ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਓ ਯੋਧਿਓ, ਆਹ ਕੀਤਾ ਜੇ ਯੋਧਿਆਂ ਵਾਲਾ ਕੰਮ, ਜਿਹਦੇ ਤੇ ਪੂਰੀ ਸਿੱਖ ਕੌਮ ਨੂੰ ਤੇ ਸਾਨੂੰ ਤੁਹਾਡੇ ਤੇ ਮਾਣ ਹੈ। ਜਿਹੜਾ ਤੁਸੀਂ ਕਾਰਜ ਕੀਤਾ ਹੈ, ਇਹ ਬੁੱਚੜ ਜਿਹੜਾ ਸੂਬਾ ਸਰਹੰਦ ਆਪਣੇ ਆਪ ਨੂੰ ਕਹਾਉਂਦਾ ਸੀ, ਜਿਹਦੀ ਕਦੀ ਤੂਤੀ ਬੋਲਦੀ ਸੀ, ਪਰ ਉਹ ਰੱਬ ਦੇ ਘਰ ਦੇਰ ਆ ਅੰਧੇਰ ਨਹੀਂ, ਉਹਦੀ ਲਾਠੀ ਜਦੋਂ ਵੱਜਦੀ ਉਹਦੀ ਆਵਾਜ਼ ਨਹੀਂ ਆਉਂਦੀ। ਜਿਹਦਾ ਘਰਦਿਆਂ ਨੇ ਵੀ ਬਾਡੀ ਲੈਣ ਤੋਂ ਇਨਕਾਰ ਕਰ ਦਿੱਤਾ, ਕੀੜੇ ਪੈ ਚੁੱਕੇ ਸੀ, ਤੇ ਇਹਦੀ ਸੇਵਾ ਵੀ ਸਾਡੇ ਉਹ ਸਨੀ ਵੀਰ ਨੇ ਕੀਤੀ, ਜਿਹਨੇ ਇਹਨੂੰ ਸੂਰੀ ਨੂੰ ਸੋਧਿਆ ਸੀ, ਜਿਹੜਾ ਸਿੱਖਾਂ ਬਾਰੇ ਬਕਵਾਸ ਕਰਦਾ ਸੀ। ਤੇ ਪਰ ਵਾਰ-ਵਾਰ ਜਥੇਬੰਦੀਆਂ ਦੇ ਕਹਿਣ ਤੇ ਜਿਹੜੇ ਪਾਠੀਆਂ ਗ੍ਰੰਥੀ ਸਿੰਘਾਂ ਨੇ ਭੋਗ ਪਾਏ ਆ ਨਾ, ਇਹਦੀ ਅਰਦਾਸ ਕੀਤੀ ਆ, ਜਿੱਦਣ ਸਸਕਾਰ ਹੋਇਆ ਉਦਣ ਤੇ ਅਰਦਾਸ ਹੋਈ ਨਹੀਂ। ਧੰਨਵਾਦ ਉਹ ਗ੍ਰੰਥੀ ਦਾ ਵੀ ਸੰਗਤਾਂ ਨੇ ਕੀਤਾ ਜਿਹਨੇ ਜਵਾਬ ਦੇ ਦਿੱਤਾ ਸੀ। ਪਰ ਪਤਾ ਲੱਗਾ ਕਿ ਕਾਲੇ ਸ਼ੀਸ਼ਿਆਂ ਵਾਲੀ ਗੱਡੀ 'ਚ ਪਾਠੀਆਂ ਨੂੰ ਲਿਆ ਕੇ ਤੇ ਇਹਦਾ ਭੋਗ ਪਵਾਇਆ ਜਾ ਰਿਹਾ ਸੀ ਪਿੰਡ ਦੇ ਵਿੱਚ। ਲੱਖ ਲਾਹਨਤ ਉਹਨਾਂ ਪਾਠੀਆਂ ਤੇ ਗ੍ਰੰਥੀਆਂ ਤੇ, ਜਿਨ੍ਹਾਂ ਸਿੱਖ ਕੌਮ ਨੂੰ ਪਿੱਠ ਵਿਖਾ ਕੇ ਦਗਾ ਕੀਤੀ ਹੈ। ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਭਿੰਡਰਾਂਵਾਲੇ ਅੰਮ੍ਰਿਤਸਰ ਤੋਂ, ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਅਕਾਲੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਭੁਪਿੰਦਰ ਸਿੰਘ ਸੇਜੂਨ, ਹੋਰ ਗੁਰੂ ਕੇ ਯੋਧੇ, ਜਿਨ੍ਹਾਂ ਨੇ ਜਾਗਦੀ ਜ਼ਮੀਰ ਦਾ ਸਬੂਤ ਦਿੱਤਾ। ਇਸ ਤੇ ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਹਨੂੰ ਜਿਹੜਾ ਅੰਤਮ ਨਰਕਾਂ ਤੱਕ ਜਾਣ ਦੀ ਜਗ੍ਹਾ ਜਿਹੜੀ ਗੁਰੂ ਮਹਾਰਾਜ ਦੇ ਚਰਨਾਂ 'ਚ ਢੋਈ ਮਿਲਣੀ ਸੀ ਨਾ, ਉਹਦੇ ਵਿੱਚ ਵੀ ਜਾ ਕੇ ਸਿੰਘਾਂ ਨੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਜੈਕਾਰੇ ਛੱਡ ਦਿੱਤੇ। ਓ ਪਾਪੀਆ, ਤੇਰਾ ਕਿਤੇ ਭਲਾ ਨਹੀਂ ਹੋਣਾ। ਜਿਹੜੇ ਤੂੰ ਮਾਵਾਂ ਦੇ ਪੁੱਤਰ ਕੋਹ ਕੋਹ ਕੇ ਮਾਰੇ ਨੇ, ਉਹਦਾ ਤੈਨੂੰ ਫਲ ਮਿਲਿਆ ਹੈ, ਫਲ। ਕਿਉਂਕਿ ਜਿਹੜਾ ਸਾਡੇ ਅੰਦਰ ਕਿਣਕਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੰਸ਼ ਬੰਸ਼ ਵਿੱਚੋਂ ਆ, ਸਾਡੇ ਅੰਦਰ ਗੁਰੂ ਦਾ ਖੂਨ ਹੈ। ਸਵਾ ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਸਾਡੇ ਤੇ ਸਿੰਘ ਜਦੋਂ ਚੱਕਰ ਚਲਾਉਂਦੇ ਨੇ, ਜਦੋਂ ਆਪਣੀ ਡਾਂਗ ਚਲਾਉਂਦੇ ਨੇ, ਗੱਤਕਾ ਖੇਡਦੇ ਨੇ, ਲੱਖਾਂ ਲੱਖਾਂ ਨੂੰ ਲਾਗੇ ਨਹੀਂ ਆਉਣ ਦਿੰਦੇ, ਤੁਸੀਂ ਸਾਡਾ ਕੀ ਮੁਕਾਬਲਾ ਕਰਨਾ? ਤੇ ਮੈਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ, ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਜਾ ਕੇ ਦੱਸ ਦਿੱਤਾ ਕਿ ਗੁਰੂ ਕੀਆਂ ਫੌਜਾਂ ਸਿਰਫ ਵੀਡੀਓ ਨਹੀਂ ਬਣਾਉਣ ਜੋਗੀਆਂ, ਜਵਾਬ ਵੀਡੀਓ ਨਹੀਂ ਖੇਡਣ ਵਾਲੀਆਂ, ਜਾ ਕੇ ਗਰਾਊਂਡ ਲੈਵਲ ਤੇ ਵੀ ਕੰਮ ਕਰਦੇ ਨੇ। ਤੇ ਸਿੱਖ ਕੌਮ ਨੂੰ ਉਹਨਾਂ ਤੇ ਮਾਣ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਥੇਬੰਦੀ ਸਮਾਜ ਸੇਵਾ ਸੰਸਥਾ ਠੀਕਰੀਵਾਲ, ਜਿੱਥੇ ਵੀ ਸਾਡੀ ਸੇਵਾ ਲਾਉਂਦੇ, ਪੂਰਨ ਤੌਰ ਤੇ ਸਹਿਯੋਗ ਅਸੀਂ ਇਹਨਾਂ ਨਾਲ ਦੇਣ ਨੂੰ ਤਿਆਰ ਹਾਂ। ਤੇ ਦੂਜੀ ਬੇਨਤੀ ਮੈਂ ਇਹ ਕਰਨੀ ਚਾਹੁੰਦਾ ਕਿ ਭਾਈ ਸਾਹਿਬ ਜੀ, ਤੁਹਾਡਾ ਸਪੈਸ਼ਲੀ ਧੰਨਵਾਦ। ਸਮੂਹ ਸੰਗਤਾਂ ਨਾਲ ਸਾਡੀਆਂ ਸਵੇਰ ਦੀਆਂ ਵਿਚਾਰਾਂ ਹੋ ਰਹੀਆਂ ਸੀ। ਅਸੀਂ ਚਲੋ ਤੁਹਾਡੇ ਨਾਲ ਸਮੇਂ ਤੇ ਪਹੁੰਚ ਤਾਂ ਨਹੀਂ ਸਕੇ, ਪਰ ਸਾਡਾ ਜੋ ਫਰਜ਼ ਬਣਦਾ ਸੱਚੇ ਦਿਲੋਂ, ਸੰਗਤਾਂ ਨੇ ਐਪਰੀਸ਼ੀਏਟ ਕੀਤਾ, ਤੁਹਾਡੇ ਧੰਨਵਾਦ ਕੀਤੇ, ਗੱਲਬਾਤ ਚੱਲੀ ਤੇ ਸਾਡਾ ਫਰਜ਼ ਬਣਿਆ ਕਿ ਵੀਡੀਓ ਰਾਹੀਂ ਸਮੂਹ ਸੰਗਤਾਂ ਨੂੰ ਇੱਕ ਸੰਦੇਸ਼ਾ ਦਿੱਤਾ ਜਾਵੇ ਕਿ ਜਿਹੜਾ ਸਿੰਘ ਜਦੋਂ ਚੱਲਦਾ ਹੈ ਨਾ, ਗੁਰੂ ਨੂੰ ਆਪਣਾ ਸਰੀਰ ਤੇ ਆਪਣਾ ਸੀਸ ਅਰਪਣ ਕਰਕੇ ਚੱਲਦਾ, ਕਹਿਣ ਦੀਆਂ ਗੱਲਾਂ ਨਹੀਂ। ਇਹ ਇਹਨਾਂ ਨੇ ਯੋਧਿਆਂ ਨੇ ਅੱਜ ਕਰਕੇ ਵਿਖਾ ਦਿੱਤਾ। ਸਿੰਘ ਇੱਕ ਦੋ ਚਾਰ ਹੀ ਬੜੇ ਹੁੰਦੇ ਜਦੋਂ ਗੁਰੂ ਦੀ ਕਿਰਪਾ ਹੋਏ, ਖੱਡੇ ਪਾਟੇ ਦਾ ਅੰਮ੍ਰਿਤ ਛਕਿਆ, ਜ਼ਰੂਰੀ ਨਹੀਂ ਹੈ ਢਾਣੀ ਦੇ ਢਾਣੀਆਂ ਤੇ ਦਲਾਂ ਦੇ ਦਲ ਲੈ ਕੇ ਜਾਣ ਦੀ। ਪਰ ਇੱਥੇ ਗੱਲ ਇਹ ਵੀ ਆਉਂਦੀ ਆ ਕਿ ਉਹ ਸਿੱਖ ਕੌਮ ਦਾ ਦੁਸ਼ਮਣ ਸੀ, ਵਿਰੋਧੀ ਸੀ।
ਤੇ ਗੁਰੂ ਕੇ ਸਿੰਘ ਜਿਹੜੇ ਜਾਗਦੀ ਜ਼ਮੀਰ ਵਾਲੇ ਉੱਥੇ ਪਹੁੰਚੇ ਆ ਤੇ ਬਾਕੀ ਨਹੀਂ ਸੀ ਪਹੁੰਚ ਸਕਦੇ? ਬਾਕੀਆਂ ਨੂੰ ਕੀ ਪ੍ਰੋਬਲਮ ਆ ਗਈ ਸੀ? ਕਿਸੇ ਨੂੰ ਕੋਈ ਇੱਕ ਨੂੰ ਦੁੱਖ ਮੁਸ਼ਕਲ ਹੋਊ, ਦੋ ਨੂੰ, ਚਾਰ ਨੂੰ ਹੋਊਗੀ। ਤੇ ਚਲੋ ਸਾਰਿਆਂ ਨੂੰ ਬੇਨਤੀ ਇਹ ਕਰਦਾ, ਜੇ ਅਸੀਂ ਏਕਾ ਕਰਕੇ ਚੱਲਾਂਗੇ, ਕਦੀ ਅਸੀਂ ਡੋਲਦੇ ਨਹੀਂ, ਨਾ ਅਸੀਂ ਕਦੇ ਕੁੱਟ ਖਾਵਾਂਗੇ। ਕੁੱਟ ਕੇ ਆਵਾਂਗੇ ਤੇ ਬਦਲਾ ਲਵਾਂਗੇ। ਪਰ ਜਦੋਂ ਅਸੀਂ ਇਕੱਲੇ ਇਕੱਲੇ ਚੱਲਦੇ ਹਾਂ ਨਾ, ਇਹ ਸਾਡੀ ਉਂਗਲੀਆਂ ਤਰੋੜੀਆਂ ਜਾਂਦੀਆਂ। ਜੇ ਇਹਨੂੰ ਬੰਨ੍ਹ ਕੇ ਇੱਕ ਮੁੱਠ ਹੋ ਕੇ ਚੱਲਿਆ ਜਾਵੇ ਤੇ ਘਸੁੰਨ ਅਗਲੇ ਦੇ ਦਾੜ੍ਹਾਂ 'ਚੋਂ ਦੰਦ ਵੀ ਕੱਢ ਦਿੰਦਾ। ਜਿਸ ਤਰ੍ਹਾਂ ਅੱਜ ਭਾਈ ਰਣਜੀਤ ਸਿੰਘ, ਭਾਈ ਭੁਪਿੰਦਰ ਸਿੰਘ ਜੀ, ਭਾਈ ਪਰਮਜੀਤ ਸਿੰਘ ਜੀ ਅਕਾਲੀ, ਉਹਨਾਂ ਨੇ ਜਾ ਕੇ ਉੱਥੇ ਕੀਤਾ। ਅਸੀਂ ਧੰਨਵਾਦ ਕਰਦੇ ਹਾਂ। 8725842517, ਸਮਾਜ ਸੇਵਾ ਸੰਸਥਾ ਠੀਕਰੀਵਾਲ ਤੋਂ ਦਾਸ ਹਰਪਿੰਦਰ ਸਿੰਘ ਮੁੱਖ ਸੇਵਾਦਾਰ।